ਇੰਨਾ ਕੁ ਵਧੀਆ ਹੋ ਗਿਆ ਸਾਡਾ ਏਰੀਆ ਬਹੁਤ, ਅ, ਹਰ ਤਰ੍ਹਾਂ ਦੀ ਸਹੂਲਤ ਮਿਲ ਗਈ, ਸੀਵਰੇਜ ਪੈ ਗਿਆ, ਗਲੀਆਂ ਬਣ ਗਈਆਂ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਬਾਕੀ ਜਿੰਨੀਆਂ ਸਰਕਾਰਾਂ ਆਈਆਂ ਕਿਸੇ ਨੇ ਕੁਛ ਨਹੀਂ ਕੀਤਾ, ਖਾਸ ਕਰਕੇ ਆਮ ਆਦਮੀ ਪਾਰਟੀ ਨੇ ਤਾਂ ਬਿਲਕੁਲ ਕੁਛ ਨਹੀਂ ਕੀਤਾ।
ਹਾਂਜੀ।
ਤੇ ਬਾਕੀ ਹੁਣ ਪਰਮਾਤਮਾ ਦੀ ਇੰਨੀ ਕੁ ਮਿਹਰ ਆ ਕਿ ਆਪਾਂ ਰਣਜੀਤ ਢਿੱਲੋਂ ਨੂੰ ਜਿਤਾ ਕੇ ਤੇ ਐਮਪੀ ਬਣਾ ਕੇ ਉਹਨਾਂ ਨੂੰ ਅੱਗੇ ਭੇਜਾਂਗੇ, ਜਿਹੜੇ ਸਾਡੇ ਰਹਿੰਦੇ ਹੋਏ ਕੰਮ ਉਹ ਦੁਬਾਰਾ ਕਰਵਾਉਣ।
ਮੈਡਮ, ਢਿੱਲੋਂ ਸਾਹਿਬ ਤੋਂ ਕੀ ਉਮੀਦਾਂ ਰੱਖਦੇ?
ਬਹੁਤ ਉਮੀਦ ਹੈ ਜੀ, ਬਹੁਤ ਪੁਰਾਣੇ ਵਰਕਰ ਆ, ਜੁਝਾਰੂ ਵਰਕਰ ਆ, ਉਹਨਾਂ ਦੀ ਸਾਰੀ ਉਮਰ ਨਿਕਲ ਗਈ ਤਕਰੀਬਨ, ਸਾਡੀ ਵੀ ਸਾਰੀ ਉਮਰ।
ਕਹਿੰਦੇ ਅਕਾਲੀ ਸਰਕਾਰ ਨੂੰ ਯਾਦ ਕਰਨ ਲੱਗੇ, ਆਮ ਆਦਮੀ ਤੋਂ ਬਹੁਤ ਪਰੇਸ਼ਾਨ ਹੋ ਗਏ ਜੀ।
ਨਹੀਂ, ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕਰਕੇ ਲੋਕਾਂ ਦਾ ਭਰੋਸਾ ਜਿੱਤ ਲਿਆ, ਪਰ ਹੁਣ ਉਹ ਕੰਮ ਨਹੀਂ ਕਰਦੇ ਤਾਂ ਪਰੇਸ਼ਾਨ ਤਾਂ ਹੋਣਾ ਹੀ ਆ ਨਾ।
ਹੂੰ
ਲੋਕ ਇਸ ਵੇਲੇ ਦੁਹੱਤੜ ਮਾਰ ਰਹੇ ਨੇ, ਪਿੱਟ ਰਹੇ ਨੇ, ਰੋ ਰਹੇ ਨੇ, ਕਰ ਕੁਝ ਨਹੀਂ ਸਕਦੇ ਕਿਉਂਕਿ ਸੰਵਿਧਾਨ ਦੇ ਨਾਲ ਪੰਜ ਸਾਲ ਉਹਨਾਂ ਨੂੰ ਮੌਕਾ ਦਿੱਤਾ, ਬਦਲ ਨਹੀਂ ਸਕਦੇ।
ਹੂੰ ਹੂੰ
ਸਾਡੇ ਕੋਲ ਸੰਵਿਧਾਨ ਦੇ ਵਿੱਚ ਕੋਈ ਇਦਾਂ ਦਾ ਧਾਰਾ ਨਹੀਂ ਵੀ ਕਦੋਂ ਮਰਜ਼ੀ ਬਦਲ ਲਈਏ, ਤੇ ਪੰਜ ਸਾਲ ਬਰਦਾਸ਼ਤ ਕਰਨੇ ਪੈਣੇ ਆ, ਕਰ ਰਹੇ ਆ।
ਹੂੰ ਠੀਕ ਹੈ। ਜਿੱਦਾਂ ਦਾ ਸਰ ਹੁਣ ਅੱਜ ਬੜੇ ਪਿੰਡ ਘੁੰਮੇ ਆ, ਹੁਣ ਸ਼ਹਿਰਾਂ 'ਚ ਵੀ ਜਾ ਰਹੇ ਹੋ, ਕਿੰਨਾ ਕੁ ਜੋਸ਼ ਹੈ ਜੀ ਅਕਾਲੀ ਵਰਕਰਾਂ 'ਚ?
ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਦੇਖਿਆ ਕਿਵੇਂ ਲੋਕ ਨਾਅਰੇ ਮਾਰਦੇ ਆ ਰਹੇ ਨੇ, ਕਿਵੇਂ ਲੋਕ ਉਤਸ਼ਾਹ ਦੇ ਵਿੱਚ ਨੇ, ਲੋਕ ਚਾਹੁੰਦੇ ਨੇ ਵੀ ਅਕਾਲੀ ਦਲ ਦੁਬਾਰਾ ਆਵੇ।
ਬਹੁਤ ਵਧੀਆ ਪਿੰਡਾਂ 'ਚ ਪੂਰਾ ਜੀ। ਅਸੀਂ ਅੱਜ ਜੱਸੀਆਂ ਤੋਂ, ਅ, ਸੈਨਪੁਰੇ ਤੋਂ, ਸਾਰੇ ਪਿੰਡਾਂ 'ਚ ਬੱਸਾਂ ਭਰ ਕੇ ਆਈਆਂ। ਲੋਕਾਂ 'ਚ ਪੂਰਾ ਉਤਸ਼ਾਹ ਅਕਾਲੀ ਦਲ ਬਾਰੇ, ਕਿਉਂਕਿ ਅ, ਹੁਣ ਹੁਣ ਕਣਕ ਕਣਕ ਆਟਾ ਦਾਲ ਪੰਜ ਕਿੱਲੋ ਦਿੰਦੇ ਆ। ਜਦੋਂ ਅਕਾਲੀ ਸਰਕਾਰ ਸੀ ਉਦੋਂ ਤੀਹ ਤੀਹ ਕਿੱਲੋ ਲੋਕ ਰੇਹੜਿਆਂ ਤੇ ਟੈਂਪੂ ਭਰ ਭਰ ਲਿਜਾਂਦੇ ਸੀ। ਅ, ਬਿਜਲੀ ਉਹ ਨਹੀਂ ਆ ਰਹੀ ਹੁਣ ਸਾਰੇ ਪਾਸੇ ਇਹਨਾਂ ਟੈਟ ਐਨ ਓ ਸੀ ਉਹ ਨਹੀਂ, ਕੋਈ ਰਜਿਸਟਰੀ ਨਹੀਂ ਹੋ ਰਹੀ। ਪਲਾਟਾਂ ਦਾ ਕੰਮ, ਜਿੰਨਾ ਚਿਰ ਪਲਾਟ ਪ੍ਰਾਪਰਟੀ ਦਾ ਕੰਮ ਨਹੀਂ ਚੱਲਦਾ, ਉਨਾ ਚਿਰ ਲੋਕ ਹ- ਹਤਾਸ਼ ਹੋਏ ਪਏ ਆ। ਇਸ ਤੇ ਇਸ ਕਰਕੇ ਲੋਕਾਂ ਅ, ਲੋਕਾਂ 'ਚ ਇੱਕੋ ਹੀ ਗੱਲ ਆ ਵੀ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਉਣਾ, ਤੇ ਸਾਡੇ ਪਿੰਡਾਂ 'ਚ ਪੂਰੀ ਇਹਨਾਂ ਦੀ ਲਹਿਰ ਆ।
ਢਿੱਲੋਂ ਸਾਹਿਬ ਤੋਂ ਕੀ ਉਮੀਦ ਹੈ ਜੀ? ਜਿੱਤਣ ਤੋਂ ਬਾਅਦ ਕੀ ਲੱਗਦਾ ਹੈ, ਕਿੱਦਾਂ ਦਾ ਕੰਮ ਕਰੂਗੇ?
ਇਹ ਇਹ ਸ਼ੁਰੂ ਤੋਂ ਜੀ ਪਹਿਲਾਂ ਕੌਂਸਲਰ ਰਹੇ, ਫਿਰ ਐਮ ਐਲ ਏ ਵੀ ਰਹੇ। ਬਹੁਤ ਸ਼ਰੀਫ ਤੇ ਨੇਕ ਇਨਸਾਨ ਆ, ਕੰਮ ਕਰਨ ਦਾ ਸ਼ੌਂਕ ਹੈ ਇਹਨਾਂ ਨੂੰ, ਤਾਂ ਹੀ ਇੰਨੇ ਸਾਲ ਪਹਿਲਾਂ ਕੌਂਸਲਰੀ ਕੀਤੀ। ਸਾਡੇ ਗੁਆਂਢ 'ਚ ਹੀ ਆ, ਆਹ ਨਾਲ ਹੀ ਆ, ਜੱਸੀਆਂ ਤੋਂ ਨੇੜੇ ਸੇਖੇਵਾਲ, ਤੇ ਮਹਾਂ ਸ਼ਰੀਫ ਬੰਦੇ ਆ, ਕੋਈ ਦਿੱਕਤ ਨਹੀਂ।
ਹੂੰ
ਸਾਨੂੰ ਪੂਰੀ ਆਸ ਹੈ ਪੂਰਾ ਕਰ- ਕਰਨਗੇ ਕਾਰਜ।
ਸ਼ਹਿਰ ਅਹ, ਪੂਰੇ ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਸਾਡੇ ਸਾਰੇ ਅ, ਹਲਕੇ ਦੇ, ਲੁਧਿਆਣੇ ਦੇ ਵੋਟਰਾਂ ਨੂੰ ਅਪੀਲ ਆ, ਸ਼੍ਰੋਮਣੀ ਅਕਾਲੀ ਦਲ ਨੂੰ ਆਪਦੀ ਵੋਟ ਪਾ ਕੇ ਇਹਨੂੰ ਢਿੱਲੋਂ ਸਾਹਿਬ ਨੂੰ ਜਿਤਾ ਕੇ ਤੇ ਆਪਦਾ ਆਸ਼ੀਰਵਾਦ ਦਿਓ ਤਾਂ ਕਿ ਜੋ ਕੰਮ ਕਰ ਸਕ- ਸਕਣ।
ਅ, ਹੈਗੇ ਨੇ। ਸਾ- ਹੁਣ ਮਤਲਬ ਲੋਕ ਇੰਨੇ ਸਮਝਦਾਰ ਹੋ ਗਏ ਆ ਵੀ ਹਰ ਹਾਲ 'ਚ ਮੈਨੂੰ ਲੱਗਦਾ। ਵੇਖੋ ਜੀ, ਉਹਨਾਂ ਨੇ ਪਹਿਲਾਂ ਵੀ ਬਹੁਤ ਕੰਮ ਕੀਤੇ ਆ, ਅਸੀਂ ਹੁਣ ਵੀ ਇਹੀ ਆਸ ਰੱਖਦੇ ਆ ਵੀ ਹੁਣ ਵੀ ਉਹ ਜਿਹੜੇ ਸਾਡੇ ਰਹਿ ਚੁੱਕੇ ਕੰਮ, ਜਿਵੇਂ ਹੁਣ ਸ਼ਿਵਾਲਿਕ ਸਾਹਿਬ ਅੱਜ ਕਹਿ ਕੇ ਗਏ ਆ ਵੀ ਇਹ- ਇੱਥੇ ਏਸੀ ਵਗੈਰਾ ਸਾਰੇ ਹਾਲ 'ਚ ਲਗਵਾ ਦੇਣਗੇ, ਜਾਂ ਬਾਕੀ ਸਾਡੇ ਜਿਹੜੇ ਕੋਈ ਕੰਮ ਰਹਿ ਗਏ ਉਹ ਸਾਰੇ ਕਰਵਾਉਣਗੇ।
ਆਮ ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਹੈ।
ਦੇਖੋ ਜੀ, ਉਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਉਹਨਾਂ ਨੇ ਕੁਝ ਨਹੀਂ ਕੀਤਾ, ਠੀਕ ਹੈ ਨਾ? ਝੂਠੇ ਲਾਰੇ ਲਾਏ ਸੀ, ਝੂਠੇ ਲਾਰੇ ਉਹਨਾਂ ਨੇ ਅੱਗੇ ਨਹੀਂ ਲਵਾਏ। ਇਹ ਤਾਂ ਹੁਣ ਸਾਨੂੰ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ।
ਵੀ ਆਪਾਂ ਉਹਨਾਂ ਦੇ ਅਹ, ਜਿਹੜੇ ਵੀ ਉਹਨਾਂ ਨੇ ਜੋ ਵੀ ਉਹ ਗੱਲਾਂ ਕਹਿੰਦੇ, ਉਹਨਾਂ ਦੀਆਂ ਗੱਲਾਂ ਵਿੱਚ ਨਾ ਆਈਏ।
ਵੋਟਰਾਂ ਨੂੰ ਵੀ ਅਪੀਲ ਕਰੋ।
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਦੇ ਜਿਹੜੇ ਸਾਡੇ ਅ, ਉਮੀਦਵਾਰ ਖੜੇ ਕੀਤੇ ਆ ਰਣਜੀਤ ਸਿੰਘ ਢਿੱਲੋਂ ਜੀ, ਉਹਨਾਂ ਨੂੰ ਵੋਟ ਪਾਓ ਤੇ ਤੱਕੜੀ ਨੂੰ ਜਿਤਾਓ, ਤੇ ਤਾਂ ਜੋ ਸਾਡੇ ਜਿਹੜੇ ਲੁਧਿਆਣੇ ਦਾ ਵੀ ਵਿਸਤਾਰ ਹੋ ਸਕੇ ਤੇ ਸਾਡੇ ਜਿਹੜੇ ਪਿੰਡਾਂ ਦਾ ਰਹਿ ਚੁੱਕਾ ਕੰਮ ਵਧੀਆ ਤਰੀਕੇ ਨਾਲ।
ਦੇਖੋ ਜੀ, ਢਿੱਲੋਂ ਸਾਹਿਬ ਬਹੁਤ ਇਮਾਨਦਾਰ ਔਰ ਨੇਕ ਦਿਲ ਆ। ਪਹਿਲਾਂ ਵੀ ਕੌਂਸਲਰ ਤਿੰਨ ਵਾਰੀ ਰਹੇ ਆ, ਫਿਰ ਐਮਐਲਏ ਰਹੇ ਆ। ਆਪਣੇ ਏਰੀਏ 'ਚ ਪੂਰਾ ਕੰਮ ਕੀਤਾ ਵਾ, ਇਮਾਨਦਾਰ ਆ। ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਚਾਰ ਨੰਬਰ ਬਟਨ ਦਬਾਉਣਾ ਚਾਹੁੰਦੇ ਆ। ਜਿੱਦਣ ਵੀ ਚੋਣ ਆ ਇੱਕ ਤਰੀਕ ਨੂੰ, ਚਾਰ ਨੰਬਰ ਦਾ ਬਟਨ ਦਬਾਇਆ ਜਾਵੇ ਤੇ ਸਾਰੇ ਭਾਈਚਾਰਾ ਕੋਈ ਵਿਤਕਰਾ ਨਹੀਂ ਰੱਖਣਾ ਚਾਹੁੰਦੇ ਕਿਸੇ ਗੱਲ ਦਾ ਵੀ। ਹਰੇਕ ਭਾਈਚਾਰਾ ਇੱਕ ਦੂਜੇ ਆਪਣੇ ਨੂੰ ਕਹਵੇ ਵੀ ਤੱਕੜੀ ਨੂੰ ਵੋਟ ਪਾਈ ਜਾਵੇ ਤੇ ਤੱਕੜੀ ਨੂੰ ਵੋਟ ਬਣਾ ਕੇ ਜਿਤਾ ਕੇ ਤੇ ਆਪਾਂ ਚੰਗੇ ਕੰਮ ਕਰਾਉਣਾ ਸਿੱਖੀਏ।
ਕਿੰਨਾ ਉਤਸ਼ਾਹ ਹੈ ਜੀ ਵੋਟਾਂ ਨੂੰ ਲੈ ਕੇ?
ਦੇਖੋ ਜੀ, ਉਤਸ਼ਾਹ ਤਾਂ ਬਹੁਤ ਆ। ਜਿੰਨੇ ਵੀ ਪਹਿਲਾਂ ਵੋਟਰਾਂ ਨੇ ਵੋਟ ਪਾਈ ਆ, ਉਹ ਇਹੀ ਕਹਿ ਰਿਹਾ ਵੀ ਇਦੋਂ ਤਾਂ ਅਕਾਲੀ ਚੰਗੇ ਸੀਗੇ। ਹੁਣ ਦੇਖੋ, ਆਪਾਂ ਤਾਂ ਕਹਿ ਸਕਦੇ ਆ ਵੀ ਇਨਸਾਨ ਬਦਲੇ ਤਾਂ ਹੋਏ ਆ ਕਿ ਵੋਟ ਹੁਣ ਪਾਉਣ ਨੂੰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਬੇਨਤੀ ਕੀਤੀ ਆ ਔਰ ਉਤਸ਼ਾਹ ਨਾਲ ਕਿਹਾ ਵੀ ਆ ਉਹਨਾਂ ਨੇ ਵੀ ਅਸੀਂ ਢਿੱਲੋਂ ਸਾਹਿਬ ਨੂੰ, ਇਮਾਨਦਾਰ ਬੰਦੇ ਨੂੰ ਵੋਟ ਪਾ ਕੇ ਜਿਤਾਵਾਂਗੇ।